ਬੋਲੀਏ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਮਹਾਰਾਜ ਕੀ ਜੈ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਅੱਜ ਉਦਾਸੀਨ ਆਸ਼ਰਮ ਸ੍ਰੀ 1008 ਡੇਰਾ ਬਾਬਾ ਪ੍ਰੀਤਮ ਦਾਸ ਜੀ ਉਦਾਸੀਨ ਰੌੜੀ ਵਾਲੇ ਬਰਗਾੜੀ ਫਰੀਦਕੋਟ ਵਿਖੇ। ਇਹਨਾਂ ਸਥਾਨਾਂ ਦੇ ਉੱਤੇ ਡੇਰਾ ਬਾਬਾ ਪ੍ਰੀਤਮ ਦਾਸ ਮਹਾਰਾਜ ਜੀ ਦੇ ਸਥਾਨਾਂ ਦੇ ਉੱਤੇ ਅੱਜ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਤੇ ਸ਼ਰਾਧਾਂ ਦੀ ਮੱਸਿਆ ਨੂੰ ਮੁੱਖ ਰੱਖਦੇ ਹੋਏ ਇਹਨਾਂ ਸਥਾਨਾਂ ਦੇ ਉੱਤੇ ਸ੍ਰੀ ਸਹਿਜ ਪਾਠ ਪ੍ਰਕਾਸ਼ ਕੀਤੇ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ ਅਤੇ ਸਮੂਹ ਨਗਰ ਨਿਵਾਸੀ ਅਤੇ ਸੰਤ ਮਹਾਂਪੁਰਸ਼ ਜਿੰਨੇ ਵੀ ਇਸ ਸਥਾਨ ਦੇ ਉੱਤੇ ਪਹੁੰਚੇ ਨੇ, ਅਸੀਂ ਸਾਰੀ ਸੰਗਤ ਦਾ ਅਤੇ ਸੰਤ ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇਹਨਾਂ ਸਥਾਨਾਂ ਦੇ ਉੱਤੇ ਹਾਜ਼ਰੀ ਭਰੀ।
ਗੱਦੀ ਨਸ਼ੀਨ ਸੰਤ ਬਾਬਾ ਤਰਲੋਕ ਦਾਸ ਜੀ ਦੀ ਰਹਿਨੁਮਾਈ ਹੇਠ ਇਹ ਕਾਰਜ ਹੋਇਆ।
ਵਾਹਿਗੁਰੂ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਆਪਣੇ ਸਿੱਖਾਂ ਦਾ ਮਨ ਮੱਤ ਕੀਤੀ ਮੱਤ ਆਪਣੇ ਆਪ ਅਕਾਲ ਪੁਰਖ ਆਪਣੇ ਮਨ ਤੇ ਬਾਬਾ ਭਾਈ
ਧੰਨ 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 ਬਾਬਾ ਸ੍ਰੀ ਚੰਦ ਜੀ ਦੇ ਚਰਨ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਤੇ ਬਾਬਾ ਪ੍ਰੀਤਮ ਦਾਸ ਜੀ ਸਥਾਨਾਂ ਸਰਾਧਾਂ ਦੀ ਮੱਸਿਆ ਨੂੰ ਮੁੱਖ ਰੱਖਦੇ ਹੋਏ ਸਮੂਹ ਸੰਗਤਾਂ ਨੇ ਮਿਲ ਜੁਲ ਕੇ ਮਹਾਰਾਜ ਜੀ ਆਪ ਦੇ ਸਥਾਨਾਂ ਤੇ ਸ੍ਰੀ ਸਾਹਿਬ ਪਾਠ ਪ੍ਰਕਾਸ਼ ਕਰਵਾਏ ਗਏ ਸਨ। ਮਹਾਰਾਜ, ਜਿਸ ਵੀ ਮਨੋਰਥ, ਸ਼ਰਧਾ, ਭਾਵਨਾ ਨੂੰ ਲੈ ਕੇ ਸ੍ਰੀ ਸਾਹਿਬ ਪਾਠ ਪ੍ਰਕਾਸ਼ ਕਰਵਾਏ ਗਏ ਸਨ, ਸੰਗਤਾਂ ਦੀਆਂ ਮਨ ਦੀਆਂ ਮਨੋਕਾਮਨਾ ਭਾਵਨਾ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ, ਸੁੱਖ ਸ਼ਾਂਤੀਆਂ ਰੱਖਣੀ, ਕਿਰਪਾ ਕਰਨੀ ਮਹਾਰਾਜ ਜੀ। ਇਹਨਾਂ ਸਥਾਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਮਹਾਰਾਜ, ਕਿਰਪਾ ਕਰਨੀ ਮਹਾਰਾਜ। ਏਕ ਓੰਕਾਰ ਤੋਂ ਲੈ ਕੇ ਮੱਧ ਤੋਂ ਮੱਧ ਅੰਤ ਸੰਪੂਰਨ ਭੋਗ ਪਾਏ ਗਏ। ਮਹਾਰਾਜ ਪਾਤਸ਼ਾਹ ਜੀ, ਆਪ ਜੀ ਦੀ ਗੁਰਬਾਣੀ ਪੜ੍ਹਦਿਆਂ ਤੋਂ, ਸੇਵਾਦਾਰਾਂ ਤੋਂ ਸੇਵਾ ਕਰਦਿਆਂ ਤੋਂ, ਆਪਦੇ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਤੋਂ, ਬਹਿੰਦਿਆਂ ਉੱਠਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਮਹਾਰਾਜ। ਅੱਗੇ ਨਾਲੋਂ ਸੁੱਧ ਸਪਸ਼ਟ ਸੇਵਾ ਲੈਣੇ ਦੀ ਕਿਰਪਾ ਕਰਨੀ ਮਹਾਰਾਜ ਪਾਤਸ਼ਾਹ ਜੀ। 25 ਤਰੀਕ ਤੋਂ ਲੈ ਕੇ ਮਹਾਰਾਜ 1 ਤਰੀਕ ਤੱਕ ਮਹਾਰਾਜ, ਜੋ ਕਿ ਆਪ ਦੇ ਸਥਾਨਾਂ ਤੇ ਆਏ ਸਾਲ ਦੀ ਤਰ੍ਹਾਂ ਮਹਾਰਾਜ ਜੀ ਰੋਜ਼ ਪ੍ਰਸ਼ਾਦ ਦੀ ਸੇਵਾ ਚੱਲਦੀ। ਮਹਾਰਾਜ ਪਾਤਸ਼ਾਹ ਆਪਣੀ ਕਿਰਪਾ ਕੀਤੀ, ਸੰਪੂਰਨ ਹੋਈ। ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ, ਮਾਇਆ ਦੇ ਨਾਲ, ਅੰਨ ਧਨ ਦੇ ਨਾਲ ਮਹਾਰਾਜ ਹੱਥੀਂ ਸੇਵਾ ਕਰਕੇ ਮਹਾਰਾਜ ਪਾਤਸ਼ਾਹ ਕਿਰਪਾ ਕੀਤੀ ਹੈ। ਮਹਾਰਾਜ ਸੇਵਕਾਂ ਦੀ, ਸੰਗਤਾਂ ਦੀ ਸੇਵਾ ਕੀਤੀ ਮਹਾਰਾਜ ਆਪਦੇ ਦਰ ਤੇ ਪ੍ਰਵਾਨ ਕਰਨੇ ਜੀ, ਆਪਦੇ ਦਰੋਂ ਘਰੋਂ ਗੁਰਸਿੱਖੀ ਦੀਆਂ ਦਾਤਾਂ ਬਖਸ਼ਣੀਆਂ, ਮਿਹਰ ਦਾ ਹੱਥ ਰੱਖਣਾ, ਕਿਰਪਾ ਦਿਆਲਤਾ ਕਰਨੀ ਮਹਾਰਾਜ। ਇਸ ਟਾਈਮ ਦੀ ਅਰਦਾਸ ਬੇਨਤੀ ਹੈ ਸਤਿਗੁਰੂ ਜੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਘਟਾਵਾਂ ਆਪਦੇ ਦਰ ਤੇ ਪ੍ਰਵਾਨ ਕਰ ਲੈਣੀਆਂ। ਆਪ ਦੇ ਦਰਸ਼ਨ ਦਿਦਾਰੇ ਕੀਤੇ ਮਹਾਰਾਜ ਜੀ, ਆਪਦੇ ਘਰੋਂ ਗੁਰਸਿੱਖੀ ਦੀਆਂ ਦਾਤਾਂ ਬਖਸ਼ਣੀਆਂ, ਮਿਹਰ ਦਾ ਹੱਥ ਰੱਖਿਓ, ਕਿਰਪਾ ਕਰਿਓ ਮਹਾਰਾਜ ਪਾਤਸ਼ਾਹ ਜੀ। ਸਮੂਹ ਸੇਵਾਦਾਰਾਂ ਨੇ ਮਿਲ ਜੁਲ ਕੇ ਮਹਾਰਾਜ ਪਾਤਸ਼ਾਹ ਜੀ ਆਪ ਜੀ ਨੂੰ ਬੜੇ ਸੁੰਦਰ ਪੋਸ਼ਾਕੇ ਬਣਾਏ ਗਏ ਹਨ। ਆਪ ਅੰਗੀਕਾਰ ਕਰੋ, ਸੇਵਕਾਂ ਦੇ ਲੋਕ ਪਰਲੋਕ 'ਚ ਪਰਦੇ ਕੱਜਿਓ, ਚੜ੍ਹਦੀਆਂ ਕਲਾ ਕਰਨੀਆਂ ਮਹਾਰਾਜ ਪਾਤਸ਼ਾਹ ਜੀ। ਮਹਾਰਾਜ ਪਾਤਸ਼ਾਹ ਸੰਤ ਬਾਬਾ ਤਰਲੋਕ ਦਾਸ ਜੀ ਨੂੰ ਸਿਮਰਨ ਭਜਨ ਬੰਦਗੀ ਕਰਦੇ ਬਖਸ਼ਣੇ ਮਹਾਰਾਜ। ਭਗਤ ਰਾਮ ਜੀ ਨੂੰ ਮਹਾਰਾਜ ਜੀ ਸੇਵਾ ਕਰਦੇ ਬਲ ਦੁੱਧ ਬਖਸ਼ਣੇ, ਚੜ੍ਹਦੀਆਂ ਕਲਾ ਦੀਆਂ ਦਾਤਾਂ ਦੇਣੀਆਂ ਮਹਾਰਾਜ ਜੀ। ਸਾਰੀ ਸੰਗਤ ਨੂੰ ਚੜ੍ਹਦੀ ਕਲਾ 'ਚ ਰੱਖਣਾ ਮਹਾਰਾਜ ਪਾਤਸ਼ਾਹ ਜੀ, ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ ਕਰਿਓ ਮਹਾਰਾਜ। ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਮਹਾਰਾਜ, ਆਪ ਦੀ ਹਜ਼ੂਰੀ ਦੇ ਵਿੱਚ ਪਾਵਨ ਦੇਗਾਂ ਅਤੇ ਲੰਗਰ ਪਾਣੀ ਦੇ ਥਾਲੇ ਹਾਜ਼ਰ ਹੈ, ਦਰ ਤੇ ਪ੍ਰਵਾਨ ਕਰਿਓ ਮਹਾਰਾਜ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਚ ਵਰਤਾਉਣ ਦੀ ਆਗਿਆ ਬਖਸ਼ਣੀ ਮਹਾਰਾਜ। ਜੋ ਛਕੇ ਤੁਹਾਡੇ ਹੀ ਨਾਮ ਜਪੇ, ਤਿਸ ਕੀ ਬੁੱਧੀ ਨਿਰਮਲ ਹੋ, ਨਾਮ ਕੀ ਬਖਸ਼ੀਸ ਹੋ ਮਹਾਰਾਜ ਜੀ। ਕਰੋ ਕਿਰਪਾ, ਇਲਾਹੀ ਹੁਕਮਨਾਮਾ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰਨਾ, ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਣੀ, ਚੜ੍ਹਦੀਆਂ ਕਲਾ ਕਰਨੀਆਂ ਮਹਾਰਾਜ ਪਾਤਸ਼ਾਹ ਜੀ। ਨਗਰ ਖੇੜਾ ਸੁਖੀ ਵਸਾਉਣਾ, ਵਾਹੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਉਣੀਆਂ, ਮਿਹਰ ਦਾ ਹੱਥ ਰੱਖਣਾ ਮਹਾਰਾਜ ਪਾਤਸ਼ਾਹ ਜੀ। ਚੜ੍ਹਦੀਆਂ ਕਲਾ ਦਿਓ ਮਹਾਰਾਜ, ਕਰੋ ਕਿਰਪਾ ਜੀ। ਸਹੀ ਪਿਆਰੇ ਮੇਲੋ, ਜਿਨ੍ਹਾਂ ਦੇ ਮਿਲਿਆਂ ਤੇਰਾ ਨਾਮ ਚੇਤੀ ਆਵੇ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸੀਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਟੇਕ। ਜਾ ਕਾ ਹਿਰਦਾ ਸੋਧ ਹੈ, ਖੋਦ ਸ਼ਬਦ ਮੇਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਖੁਆਰ ਹੋਏ ਸਾਮਨੇ ਕੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ। ਜੋ ਸ਼ਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਹਤ ਚਹੁ ਦਿਸ ਘੇਰਾ। ਰਹਿਤ ਭਈ ਸਭੀ ਸੰਗ ਛਾੜਤ, ਕੋ ਨ ਆਵਤ ਨੇਰਾ। ਘਰ ਕੀ ਨਾਰ ਬਹੁਤ ਹਿਤ ਜਉ ਸੋ, ਸਦਾ ਰਹਤ ਸੰਗ ਲਾਗੇ। ਜਾਵੇ ਹੰਸ ਤਜੀ ਕਾਮ, ਪ੍ਰੀਤ ਪ੍ਰੀਤ ਕਰ ਭਾਗੇ। ਇਹ ਬਿਲ ਕੋ ਵਿਵਹਾਰ ਬਣਿਓ ਹੈ, ਜਾਂ ਸੋ ਨਿਹੋ ਲਗਾਇਓ। ਅੰਤ ਵਾਰ ਨਾਨਕ ਬਿਨ ਅਰਜੇ, ਕੋ ਕਾਮ ਨ ਆਇਓ। ਇਹ ਬਿਲ ਕੋ ਵਿਵਹਾਰ ਬਣਿਓ ਹੈ, ਜਾਂ ਸੋ ਨਿਹੋ ਲਗਾਇਓ। ਅੰਤ ਵਾਰ ਨਾਨਕ ਬਿਨ ਅਰਜੇ, ਕੋ ਕਾਮ ਨ ਆਇਓ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਬੜੇ ਭਾਗਾਂ ਵਾਲੇ ਹੋ, ਜੋ ਕਿ ਸਤਿਗੁਰਾਂ ਜੀ ਦੀ ਗੋਦ 'ਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਜਿੰਨੀਆਂ ਵੀ ਸੰਗਤਾਂ 25 ਤਰੀਕ ਤੋਂ ਲੈ ਕੇ 1 ਤਰੀਕ ਤੱਕ ਭਾਈ ਜੋ ਕਿ ਰੋਗ ਪ੍ਰਸਾਦ ਦੀ ਸੇਵਾ ਸ਼ੁਰੂ ਹੋਈ ਹੋਈ ਸੀ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ। ਸਾਰੀ ਹੀ ਸੰਗਤ ਨੂੰ ਸਤਿਗੁਰੂ ਜੀ ਆਪ ਦੇ ਦਰੋਂ ਕਰੋਂ ਸਿੱਖੀ ਦੀਆਂ ਦਾਤਾਂ ਬਖਸ਼ਣ। ਇਸੇ ਤਰ੍ਹਾਂ ਸੇਵਾ ਕਰਦੇ ਰਹੋ ਅਤੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰਦੇ ਰਹੋ ਭਾਈ। ਜਿੰਨੀਆਂ ਵੀ ਸੰਗਤਾਂ ਬਾਬਾ ਪ੍ਰੀਤਮ ਦਾਸ ਦੇ ਸਥਾਨ ਤੇ ਪਹੁੰਚੀਆਂ ਭਾਈ, ਸਾਰੀਆਂ ਸੰਗਤਾਂ ਦਾ ਸੰਤ ਬਾਬਾ ਗੁਰੂ ਰਾਮਦਾਸ ਜੀ, ਭਗਤ ਰਾਮ ਜੀ ਅਤੇ ਸਮੂਹ ਨਗਰ ਦੀ ਜਿੰਨੀ ਵੀ ਸੰਗਤ ਆਈ ਹੈ ਭਾਈ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਹੁਣ ਸਾਰਿਆਂ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਪ੍ਰਵਾਨ ਹੋਈ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਏ, ਉਸ ਤੋਂ ਬਾਅਦ ਭਾਈ ਗੁਰੂ ਦੇ ਲੰਗਰ ਤਿਆਰ ਨੇ। ਸਾਰਿਆਂ ਤੋਂ ਪਹਿਲਾਂ ਭਾਈ ਜੋ ਕਿ ਲੰਗਰ ਪਾਣੀ ਹੈ, ਉਹ ਭਾਈ ਬੰਦਿਆਂ ਨੂੰ ਛਕਾਇਆ ਜਾਏਗਾ। ਉਸ ਤੋਂ ਬਾਅਦ ਭਾਈ ਮਾਈਆਂ ਨੂੰ ਛਕਾਇਆ ਜਾਏਗਾ ਲੰਗਰ ਪਾਣੀ। ਸਮੂਹ ਜਿੰਨੀਆਂ ਵੀ ਸੰਗਤਾਂ ਭਾਈ ਪਹੁੰਚੀਆਂ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਭਾਈ। ਸਤਿਗੁਰੂ ਜੀ ਆਪ ਦੇ ਦਰੋਂ ਕਰੋਂ ਗੁਰਸਿੱਖੀ ਦੀਆਂ ਦਾਤਾਂ ਬਖਸ਼ਣ, ਇਸੇ ਤਰ੍ਹਾਂ ਭਾਈ ਗੁਰੂ ਘਰ ਦੀ ਸੇਵਾ ਕਰਦੇ ਰਹੋ, ਖੁਸ਼ੀਆਂ ਪ੍ਰਾਪਤ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਿਆਈਐ ਸੰਤ ਕੀ ਸੇਵਾ, ਨਾਮ ਧਿਆਈਐ ਸੰਤ ਕਾ ਸੰਗ ਬਡ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਪਾਰ ਜਾਤੇ ਹਰ ਕੋ ਨਾਮ। ਪਾਰ ਜਾਤੇ ਹਰ ਕੋ ਨਾਮ। ਪਾਰ ਜਾਤੇ ਹਰ ਕੋ ਨਾਮ ਤੀਨ ਹਰ ਹਰ ਗੁਣ ਗਾਮ। ਕਾਮ ਤੀਨ ਹਰ ਹਰ ਗੁਣ ਗਾਮ। ਕਾਮ ਤੀਨ ਹਰ ਹਰ ਗੁਣ ਗਾਮ। ਕਾਮ ਤੀਨ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ
ਕੀ ਜੈ।
ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ।
ਪਾਰ ਜਾਤੇ ਹਰ ਕੋ ਨਾਮ। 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 ਕਾਮਧੇਨ ਹਰ ਹਰ ਗੁਣ ਗਾਮ। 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 ਸੰਤ ਕਾ ਸੰਗ ਵਡ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ।
ਬੋਲ ਜਗਤ ਗੁਰੂ ਸ੍ਰੀ ਚੰਦ ਭਗਵਾਨ ਕੀ ਜੈ, ਬਾਬਾ ਪ੍ਰੀਤਮ ਦਾਸ ਮਹਾਰਾਜ ਕੀ ਜੈ, ਬਾਬਾ ਤਰਨਦਾਸ ਮਹਾਰਾਜ ਕੀ ਜੈ, ਬਾਬਾ ਸੁਰਮੁਖਦਾਸ ਮਹਾਰਾਜ ਕੀ ਜੈ, ਆਪੋ ਆਪਣੇ ਗੁਰੂ ਮਹਾਰਾਜ ਕੀ ਜੈ। ਅੱਜ ਭਾਈ ਮੱਸਿਆ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦਾ ਜਨਮ ਦਿਵਸ ਮਨਾਇਆ ਗਿਆ ਹੈ ਡੇਰਾ ਬਾਬਾ ਪ੍ਰੀਤਮ ਦਾਸ ਰੌੜੀ ਵਾਲਿਆਂ ਦੇ ਵਿੱਚ। ਨਾਲੇ ਭਾਈ ਬਾਬਾ ਜੀ ਦੇ ਸਰਾਹ ਤੀ ਸਾਰੀ ਇਲਾਕਾ ਨਿਵਾਸੀਆਂ ਨੂੰ ਭਗਵਾਨ ਸ੍ਰੀ ਚੰਦ ਮਹਾਰਾਜ ਜੀ ਦੇ ਜਨਮ ਸਥਾਨ, ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਭਾਈ। ਬੋਲ ਜਗਤ ਗੁਰੂ ਸ੍ਰੀ ਚੰਦ ਭਗਵਾਨ ਕੀ ਜੈ।
ਸਭ ਤੇ ਊਤਮ ਹਰ ਕੀ ਕਥਾ। ਸਭ ਤੇ ਊਤਮ ਹਰ ਕੀ ਕਥਾ। ਸਭ ਤੇ ਊਤਮ ਹਰ ਕੀ ਕਥਾ। ਸਭ ਤੇ ਊਤਮ ਹਰ ਕੀ ਕਥਾ।
ਨਾਮ ਸੁਨਤ ਦਰਦ ਦੁਖ ਲਥਾ।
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 ਨਾਮ ਸੁਨਤ ਦਰਦ ਦੁਖ ਲਥਾ। ਨਾਮ ਸੁਨਤ ਦਰਦ ਦੁਖ ਲਥਾ। ਸੰਤ ਕਾ ਸੰਗ ਬਡ ਭਾਗੀ ਪਾਈਐ। ਸੰਤ ਕੀ ਸੇਵਾ।
ਮੈਂ ਡਾਕਟਰ ਬਲਵਿੰਦਰ ਸਿੰਘ ਬਰਗਾੜੀ। ਪਰਮ ਸਤਿਕਾਰਯੋਗ ਸਾਰੀਆਂ ਸੰਗਤਾਂ ਨੂੰ ਅੱਜ ਜੋ ਸਾਡੇ ਬਾਬਾ ਪ੍ਰੀਤਮ ਦਾਸ ਜੀ ਰੋੜੀਆਂ ਵਾਲੇ ਆ, ਜੋ ਉਹਨਾਂ ਦੀ ਰੀਤ ਚੱਲ ਰਹੀ ਆ, ਉਸ ਤੋਂ ਬਾਅਦ ਬਾਬਾ ਗੋਕਰਨ ਦਾਸ ਜੀ, ਬਾਬਾ ਤਰਲੋਕ ਦਾਸ ਜੀ ਦੇ ਰਹਿਨੁਮਾਈ ਹੇਠ ਅੱਜ ਇੱਥੇ ਸਰਾਧਾਂ ਦਾ ਜੋ ਪ੍ਰੋਗਰਾਮ ਬਣਾਇਆ ਗਿਆ। ਹਰ ਸਾਲ ਦੀ ਤਰ੍ਹਾਂ ਰੋਟ ਪ੍ਰਸ਼ਾਦ ਔਰ ਆਪਣਾ ਸਰਾਧ ਜਿਹੜੇ ਆਏ ਸਾਲ ਹੀ ਸਰਾਧ ਬਾਬਾ ਜੀ ਗੋਕਰਨ ਦਾਸ ਜੀ, ਬਹੁਤ ਭਾਰੀ ਗਿਣਤੀ 'ਚ ਲੋਕ ਜਿਹੜੇ ਆ ਕੇ ਇੱਥੇ ਲੋਕਾਂ ਨੂੰ ਬਹੁਤ ਵੱਡੀ ਸ਼ਰਧਾ ਹੈਗੀ ਆ। ਉਸ ਸੰਬੰਧ ਦੇ ਵਿੱਚ ਉਸੇ ਤਰ੍ਹਾਂ ਜੋ ਰੀਤ ਚੱਲ ਰਹੀ ਆ, ਉਸੇ ਰੀਤ ਮੁਤਾਬਕ ਵੀ ਅੱਜ ਬਹੁਤ ਭਾਰੀ ਇਲਾਕੇ ਦੀ ਸੰਗਤ ਜਿਹੜੀ ਅੱਜ ਇੱਥੇ ਪਹੁੰਚੀ ਆ, ਜੋ ਅੱਜ ਸਰਾਧ ਜਿਹੜੇ ਆ ਕੀਤੇ ਗਏ ਆ। ਆਹ ਮੱਸਿਆ ਦਾ ਦਿਹਾੜਾ ਜਿਹੜਾ ਆਈ ਵਾਰ ਮੱਸਿਆ ਦਾ ਦਿਹਾੜਾ ਜਿਹੜਾ ਇੱਥੇ ਮਨਾਇਆ ਜਾਂਦਾ, ਇਲਾਕੇ ਨੂੰ ਬਹੁਤ ਹੀ ਇੱਥੇ ਸ਼ਰਧਾ, ਕਿਉਂਕਿ ਲੋਕਾਂ ਦੀਆਂ ਬਹੁਤ ਹੀ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਔਰ ਬਹੁਤ ਹੀ ਪਰਮਾਤਮਾ ਲੋਕਾਂ ਨੂੰ ਇਹ ਤੇ ਵਿਸ਼ਵਾਸ ਆ ਬਾਬਾ ਜੀ ਤੇ। ਵਿਸ਼ਵਾਸ ਦੇ ਨਾਲ ਲੋਕ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਆ ਇੱਥੇ ਆਉਂਦੇ ਆ ਤੇ ਲੋਕੀ ਸ਼ਰਧਾ ਦੇ ਨਾਲ ਸੇਵਾ ਕਰਦੇ ਆ। ਬਹੁਤ ਦਿਨ ਤੋਂ ਰੋਟ ਪ੍ਰਸ਼ਾਦ ਦੀ ਸੇਵਾ ਜਿਹੜੀ ਬੜੀ ਲੋਕੀ ਸ਼ਰਧਾ ਦੇ ਨਾਲ ਕਰ ਰਹੇ ਆ। ਬਹੁਤ ਹੀ ਲੋਕਾਂ ਨੂੰ ਇੱਥੇ ਸ਼ਰਧਾ ਔਰ ਬਾਬਾ ਗੋਕਰਨ ਦਾਸ ਜੀ ਦੀ ਬਹੁਤ ਵਧੀਆ ਸੇਵਾ ਜਿਹੜੀ ਇੱਥੇ ਕਰਕੇ ਗਏ ਆ, ਉਹਨਾਂ ਦੀ ਦੇਣ ਆ ਬਹੁਤ ਵੱਡੀ। ਸੰਤ ਬਾਬਾ ਰੋੜੀ ਵਾਲੇ ਜੀ ਜੋ ਸੀਗੇ, ਉਹਨਾਂ ਦੀ ਬਹੁਤ ਹੀ ਇਲਾਕੇ ਦੇ ਵਿੱਚ ਮਹਾਨ ਇੱਥੇ ਗੁਰੂ ਰਹੇ ਆ। ਉਹਨਾਂ ਨੇ ਬਹੁਤ ਹੀ ਲੋਕਾਂ ਦੀ ਸੇਵਾ ਭਾਵਨਾ ਜਿਹੜੀ ਆ ਇੱਥੇ ਸ਼ਰਧਾ ਲੋਕਾਂ ਦੀ ਬਹੁਤ ਪੂਰੀਆਂ ਹੁੰਦੀਆਂ। ਇਸ ਤਰ੍ਹਾਂ ਹੀ ਆਏ ਸਾਲ ਦੀ ਤਰ੍ਹਾਂ ਇੱਥੇ ਚੱਲੀ ਜਾਂਦਾ ਤੇ ਇਸ ਤਰ੍ਹਾਂ ਹੀ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਇੱਥੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਚਾਓ, ਵੱਧ ਤੋਂ ਵੱਧ ਸੰਗਤਾਂ ਨੂੰ ਸੇਵਾ ਕਰਨ ਦਾ ਮੌਕਾ ਜਿਹੜਾ ਸਾਨੂੰ ਸਭ ਨੂੰ ਮਿਲਦਾ। ਇਸ ਤਰ੍ਹਾਂ ਹੀ ਸਾਨੂੰ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਆ। ਬਾਬਾ ਜੀ ਨੇ ਸਾਰੇ ਜਾਤ ਪਾਤ ਨੂੰ ਇੱਕ ਸਮਝ ਕੇ ਇੱਥੇ ਬਹੁਤ ਹੀ ਡੇਰੇ ਦੀ ਸੇਵਾ ਜਿਹੜੀ ਉਹਨਾਂ ਨੇ ਬਹੁਤ ਚਿਰਾਂ ਤੋਂ ਕੀਤੀ ਆ। ਇਸ ਤਰ੍ਹਾਂ ਹੀ ਸਾਰੀ ਸਾਧ ਸੰਗਤ ਬਹੁਤ ਹੀ ਵਿਸ਼ਵਾਸ ਦੇ ਨਾਲ ਇੱਥੇ ਆਉਂਦੀ ਆ, ਲੋਕਾਂ ਦੀਆਂ ਸ਼ਰਧਾ ਬਹੁਤ ਪੂਰੀਆਂ ਹੁੰਦੀਆਂ। ਮੈਂ ਇਹੀ ਕਹੂੰਗਾ ਵੀ ਇਹ ਦਿਨ ਦੁਗਣੀ ਰਾਤ ਚੌਗੁਣੀ ਇੱਥੇ ਤਰੱਕੀ ਹੋਵੇ, ਲੋਕ ਵੱਧ ਤੋਂ ਵੱਧ ਇੱਥੇ ਇਸ ਤਰ੍ਹਾਂ ਹੀ ਲੋਕ ਜਿਹੜੇ ਆ ਇਸ ਡੇਰੇ ਦੇ ਨਾਲ ਜੁੜੇ ਰਹਿਣ। ਮੈਂ ਆਪਣੀ ਮਨੋਕਾਮਨਾ ਕਰਦਾ ਜੋ ਅੱਜ ਦਾ ਬਹੁਤ ਇਕੱਠ ਆ ਜਿਹੜਾ ਇਹ ਸਾਨੂੰ ਦੱਸ ਰਿਹਾ ਵੀ ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ, ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਕੀ ਮਹਿਮਾ ਸੰਤ ਰਿਦ ਵਸੈ।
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 ਸੰਤ ਪ੍ਰਤਾਪ ਦੁਰਤ ਸਭ ਨਸੈ।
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 ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਤੁਲ ਕਛ ਅਵਰ ਨ ਹੋਏ।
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 ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ।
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 ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ। ਸੰਤ ਕਾ ਸੰਗ ਵਡ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕੀ ਸੇਵਾ ਨਾਮ ਧਿਆਈਐ। ਸੰਤ ਕਾ ਸੰਗ ਵਡ ਭਾਗੀ ਪਾਈਐ। ਸੰਤ ਕੀ ਸੇਵਾ ਨਾਮ ਧਿਆਈਐ। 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 ਸੰਤ ਕੀ ਸੇਵਾ।